ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ Punjabi cloth channel ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸਕੀਵੀ ਜਿੰਨੀ ਕੁ ਆਪਾਂ ਬਣਾਈ ਹੈ, ਰੈਡੀ ਕੀਤੀ ਆ। ਆਪਣੀ ਬਾਜੂ ਹੋ ਗਈ ਜੀ ਤਿਆਰ ਬਣ ਕੇ। ਆ ਦੇਖੋ ਜੀ, ਦੋਨੇ ਬਾਜੂ ਹੋ ਗਈ ਜੀ ਆਪਣੀ ਰੈਡੀ। ਇਹ ਕਰਤੀ ਜੀ ਆਪਾਂ 22 22 ਇੰਚ। ਮੋਢਾ ਕੀਤਾ ਜੀ ਆਪਾਂ 8.5, ਆ ਦੇਖੋ 8.5, ਤੇ ਕਾਟ ਪਾ ਕੇ ਜੀ ਆਪਾਂ ਇਹ ਕਰਤਾ 9.5। 8 ਇੰਚ ਤੱਕ ਤਾਂ ਆਪਾਂ ਜੀ ਕੁੰਡੇ ਵਧਾਏ 8 ਇੰਚ ਤੱਕ। ਬਾਕੀ ਆਪਣੇ ਆਹ ਕਾਟ ਪੈ ਗਈ ਤੇ ਇਹ ਆਪਾਂ ਕਰਤਾ ਜੀ 9.5 ਇੰਚ ਦਾ ਮੋਢਾ। ਇਹ ਆਪਾਂ ਕਰਤੀਆਂ ਜੀ ਰੈਡੀ ਬਾਜੂ। ਤੇ ਹੁਣ ਦਿਖਾ ਰਹੇ ਹਾਂ ਜੀ ਆਪਾਂ, ਸੌਰੀ ਐਨਕ ਲਾ ਲਾਂ ਬਈ, ਦੀਂਦਾ ਨਹੀਂ ਐਨਕ ਤੋਂ ਬਿਨਾਂ। ਬਈ ਜਿਹੜੇ ਆਪਾਂ ਕੁੰਡੇ ਪਾਏ ਸੀ ਨਾ ਸੂਈ ਵਿੱਚ, ਸੂਈ 'ਚ ਧਾਗੇ 'ਚ ਪਰੋਏ ਸੀ ਜਿਹੜੇ ਕੁੰਡੇ ਆਪਾਂ, ਉਹ ਆਪਾਂ ਕੁੰਡੇ ਸਿਲਾਈ 'ਚ ਪਾ ਲਏ। ਉਹ ਸਾਰੇ ਕੁੰਡੇ ਉਹ ਆਪਾਂ ਸਿਲਾਈ 'ਚ ਪਾ ਲਏ, ਧਾਗਾ ਆਪਾਂ ਵਿੱਚੋਂ ਕੱਢਤਾ। ਹੁਣ ਆਪਾਂ ਇਹ ਪੁੱਠੀ ਸਿੱਧੀ ਸਿਲਾਈ ਦਾ ਗਲਮਾ ਬਣਾ ਲਾਂਗੇ। ਇੱਕ ਪੁੱਠਾ ਕੁੰਡਾ, ਇੱਕ ਸਿੱਧਾ ਕੁੰਡਾ, ਬਾਰਡਰ ਬਣਾ ਕੇ ਫਿਰ ਆਪਾਂ ਸੂਈ ਨਾਲ ਬੰਦ ਕਰ ਦਾਂਗੇ। ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਇਹ ਆਪਾਂ ਕੁੰਡੇ ਜੀ ਸਾਰੇ ਪਾ ਲਏ ਸਿਲਾਈ 'ਚ ਤੇ ਹੁਣ ਬਣਾ ਰਹੇ ਹਾਂ ਜੀ ਆਪਾਂ ਗਲਮਾ।
ਬਾਈ ਆਇਆ ਨਾ ਵੀ ਵੇਖੋ ਕੁੰਡੇ ਆਪਾਂ ਬੰਦ ਕਰਦੇ ਆ ਹਨਾ, ਮੁੜ ਕੇ ਫਿਰ ਆਪਾਂ ਨੂੰ ਚੱਕਣੇ ਪੈਂਦੇ ਆ, ਉਹ ਵਧੀਆ ਨਹੀਂ ਚੱਕੇ ਜਾਂਦੇ। ਆਪਣੇ ਨਾਲ ਦੀ ਨਾਲ ਹੀ ਤੁਸੀਂ ਉਹ ਕੁੰਡੇ ਧਾਗੇ 'ਚ ਪਰੋਈ ਜਾਓ ਸੂਈ ਨਾਲ, ਤੇ ਮੁੜ ਕੇ ਵਧੀਆ ਉਹ ਆਸਾਨੀ ਨਾਲ ਸਿਲਾਈ ਤੇ ਚੜ੍ਹ ਜਾਂਦੇ ਆ। ਨਾਲੇ ਬਾਈ ਟਾਈਮ ਨਹੀਂ ਲੱਗਦਾ, ਮੁੜ ਕੇ ਆਪਾਂ ਜਰਕ ਜਰਕ ਗਲਮਾ ਬਣਾ ਦਿੰਨੇ ਆ। ਨਾ ਜੀ ਕੁੰਡੇ ਵਧਣ ਨਾ ਘਟਣ, ਬਹੁਤ ਸੋਹਣਾ ਗਲਮਾ ਬਣ ਕੇ ਤਿਆਰ ਹੁੰਦਾ। ਤੇ ਜਿਹੜੀ ਬਈ ਆਹ ਸਾਈਡ ਹੁੰਦੀ ਹੈ ਨਾ ਸਿੱਧੀ, ਇਹ ਕੁੰਡੇ ਤਾਂ ਆਪਾਂ ਬੰਦ ਹੀ ਕਰਦੇ ਆ, ਤੇ ਜਿਹੜਾ ਇਹ ਆਪਾਂ ਬੁਣਦੇ ਆ ਫੋਕਾ ਕੁੰਡਾ ਲਾਉਣੇ ਆ, ਉਹ ਫੋਕਾ ਕੁੰਡਾ ਹੀ ਸਿਲਾਈ 'ਚ ਪਾ ਲਈ ਬਸ। ਇਹ ਆਪਾਂ ਬਣਾ ਰਹੇ ਆ ਜੀ ਪੁੱਠਾ ਸਿੱਧਾ ਕੁੰਡਾ, ਤੁਹਾਨੂੰ ਦਿਖਾ ਰਹੀ ਹਾਂ ਬਸ। ਜਿਹੜੇ ਕੁੰਡੇ ਆਪਾਂ ਧਾਗੇ 'ਚ ਪਰੋਏ ਸੀ ਸੂਈ ਨਾਲ, ਉਹ ਜੀ ਆਪਾਂ ਸਿਲਾਈ ਤੇ ਚੜਾ ਲਏ। ਇੱਕ ਸਾਈਡ ਦਾ ਮੋਢਾ ਬੰਦ ਕੀਤਾ ਬਈ ਆਪਾਂ, ਉਹ ਬੰਦ ਆਪਾਂ ਕਿਵੇਂ ਕੀਤਾ ਜੀ? ਉਹ ਆਪਾਂ ਕੀਤਾ ਸਿਲਾਈਆਂ ਨਾਲ ਬੰਦ। ਸਿਲਾਈਆਂ ਨਾਲ ਬਹੁਤ ਵਧੀਆ ਬੰਦ ਹੁੰਦਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਜੀ ਵਧੀਆ ਬੰਦ ਨਾ ਨਾਲ ਨਾਲ ਗਲਮਾ। ਇਹ ਉਹ ਕੁੰਡੇ ਆ ਜਿਹੜੇ ਆਪਾਂ ਸੂਈ 'ਚ ਪਾਏ ਸੀ, ਧਾਗਾ ਪਰੋਇਆ ਸੀ ਜਿੰਨਾਂ 'ਚ, ਉਹ ਧਾਗਾ ਆਪਾਂ ਕੱਢਤਾ, ਨਾਲ ਦੀ ਨਾਲ ਆਪਾਂ ਇਹ ਸੂਈ ਤੇ ਸਿਲਾਈ ਤੇ ਚੜਾਈ ਗਏ ਕੁੰਡੇ ਤੇ ਧਾਗਾ ਆਪਾਂ ਕੱਢੀ ਗਏ। ਆ ਦੇਖੋ ਜੀ ਆਪਾਂ ਮੋਢਾ ਬੰਦ ਕੀਤਾ, ਸਿਲਾਈਆਂ ਨਾਲ ਹੀ ਕੀਤਾ ਬਈ ਮੋਢਾ ਬੰਦ, ਬਿਲਕੁਲ ਪਤਾ ਨਹੀਂ ਲੱਗਦਾ ਮੋਢੇ ਬੰਦ ਕੀਤੇ ਦਾ। ਇੱਕ ਸਾਈਡ ਦਾ ਮੋਢਾ ਬੰਦ ਕਰਕੇ ਆਪਾਂ ਸਾਰੇ ਗਲਮੇ ਦੇ ਕੁੰਡੇ ਸਿਲਾਈ ਤੇ ਚੜਾ ਲਏ। ਹੁਣ ਆਪਾਂ ਇਹ ਗਲਮਾ ਰੈਡੀ ਕਰਕੇ 1.5 ਇੰਚ ਦਾ, 1.5 ਇੰਚ ਦਾ ਬਹੁਤ ਆ। ਫਿਰ ਜੀ ਆਪਾਂ ਦੂਜਾ ਮੋਢਾ ਬੰਦ ਕਰ ਦਾਂਗੇ। ਮੋਢਾ ਬੰਦ ਕਰਕੇ ਫਿਰ ਆਪਾਂ ਬਾਜੂ ਸਿਉਂ ਦਿਆਂਗੇ। ਬਾਜੂ ਸਿਉਂ ਕੇ ਜੀ ਸਾਈਡਾਂ ਸਿਉਂਤੀਆਂ ਜਾਣਗੀਆਂ ਤੇ ਆਪਣੀ ਸਕੀਵੀ ਤਿਆਰ। ਹੁਣ ਤਾਂ ਬਈ ਆਪਾਂ ਮਿੰਟ 'ਚ ਤਿਆਰ ਕਰਤੀ, ਪਰ ਮੈਨੂੰ ਟਾਈਮ ਬਹੁਤ ਹੋ ਗਿਆ ਲੱਗੀ ਪਈ ਨੂੰ ਇਹ ਤੇ, ਬਹੁਤ ਦਿਨਾਂ ਦੀ ਪਰੁੰਨੀ ਹੈ ਬਈ।
ਹੁਣ ਆਪਾਂ ਬਈ ਇਦੋਂ ਅੱਗੇ ਲਾਉਣਾ ਹੈ ਜਾਕਟ, ਜਾਕਟਾ ਲਾਉਣਾ ਬਈ, ਜਾਕਟਾ, ਜਾਕਟ ਨਹੀਂ ਲਾਉਣੀ। 70 ਜੋਟਿਆਂ ਦੀ ਜਾਕਟ ਬਣਾਉਣੀ ਹੈ ਬਈ। ਹੁਣ ਮੈਨੂੰ ਫਰਮਾਇਸ਼ ਪਾਤੀ ਦੀਦੀ ਨੇ, ਆਂਦੀ 70 ਜੋਟਿਆਂ ਦੀ ਜਾਕਟ ਬਣਾ ਦੇ। ਹੁਣ ਮੈਨੂੰ ਐਂ ਲੱਗੀ ਜਾਂਦਾ ਵੀ ਮੈਂ ਕਿਵੇਂ ਬਣਾਉਂਗੀ। ਔਰੰਜ ਕਲਰ ਦੀ ਬਈ। ਇਹ ਬਈ ਇੱਕ ਪੁੱਠਾ ਇੱਕ ਸਿੱਧਾ। ਇੱਕ ਬਈ ਜਿਵੇਂ ਮੈਂ ਪਹਿਲਾਂ ਇੱਕ ਮੈਂ ਬਣਾਇਆ ਸੀਗਾ ਕਰੀਮ ਰੰਗ ਦਾ ਬਲੌਜ ਬਣਾਇਆ ਸੀ ਮੈਂ ਪਹਿਲਾਂ, ਤੇ ਉਹਦੀ ਮੈਂ ਵੀਡੀਓ ਵੀ ਪਾਈ ਸੀਗੀ ਬੁਣਤੀ ਦੀ, ਬਲੌਜ ਦੀ ਵੀਡੀਓ। ਜਿਵੇਂ ਮੈਂ ਅੱਜ ਸਕੀਵੀ ਦਿਖਾ ਰਹੀ ਹਾਂ ਤੁਹਾਨੂੰ, ਆਈ ਮੈਂ ਬਲੌਜ ਦਿਖਾਇਆ ਸੀਗਾ। ਤੇ ਇੱਕ ਨਾ ਦੀਦੀ ਨੇ ਮੈਨੂੰ ਕਾਲ ਕੀਤੀ, ਉਹਨਾਂ ਨੂੰ ਸਮਝ ਨਹੀਂ ਆਈ, ਮਤਲਬ ਉਹਨਾਂ ਨੂੰ ਆਈ ਨਹੀਂ ਬੁਣਤੀ ਬਣਾਉਣੀ, ਤੇ ਉਹਨਾਂ ਨੇ ਮੈਨੂੰ ਕਾਲ ਕੀਤੀ, ਕਹਿੰਦੀ ਤੁਸੀਂ ਮੈਨੂੰ ਬੁਣਤੀ ਦੱਸ ਦਿਓ ਬਲੌਜ ਦੀ ਜਿਹੜੀ ਤੁਸੀਂ ਵੀਡੀਓ ਪਾਈ ਹੈ, ਮੈਨੂੰ ਬਹੁਤ ਸੋਹਣਾ ਲੱਗਾ ਕਹਿੰਦੀ। ਮੈਂ ਕਿਹਾ ਕੋਈ ਨਹੀਂ ਵੀ ਮੈਂ ਦੱਸ ਦੂੰਗੀ। ਤੇ ਮੈਂ ਕਿਹਾ ਵੀ ਮੈਂ ਬੁਣਤੀ ਪਾ ਰੱਖੀ ਆ, ਮੈਨੂੰ ਸਮਝ ਨਹੀਂ ਆਈ, ਔਖੀ ਲੱਗਦੀ ਆ, ਨਹੀਂ ਪਤਾ ਜਿਹਾ ਨਹੀਂ ਲੱਗਦਾ ਵੀ ਇਹ ਤੁਸੀਂ ਵੀ ਜਿਹੜਾ ਆਹ ਕੁੰਡਾ ਵਿੱਚ ਪਾਇਆ ਹੈਗਾ, ਇਹ ਕੁੰਡਾ ਕਿਵੇਂ ਵੱਧਦਾ ਕਿਵੇਂ ਘਟਦਾ। ਮੈਂ ਨਾ ਬਈ ਉਹਨੂੰ ਵੀਡੀਓ ਬਣਾ ਕੇ, ਇੱਕ ਹੱਥ 'ਚ ਤਾਂ ਬਈ ਮੈਂ ਫੋਨ ਫੜਿਆ, ਇੱਕ ਹੱਥ ਨਾਲ ਮੈਂ ਵੀਡੀਓ ਬਣਾਈ। ਮੈਂ ਦੱਸਿਆ ਉਹਨੂੰ ਵੀ ਇੱਥੋਂ ਆਏ ਆਹ ਕੁੰਡੇ ਆਏ ਪੈਣਗੇ, ਇੱਥੋਂ ਆਏ ਪੈਣਗੇ, ਮੈਂ ਉਹਨੂੰ ਸਾਰਾ ਸਮਝਾਇਆ। ਮੈਂ ਵੀਡੀਓ ਬਣਾ ਕੇ ਉਹਨੂੰ ਭੇਜੀ, ਸਪੈਸ਼ਲ ਵੀਡੀਓ ਬਣਾ ਕੇ ਭੇਜੀ ਬਈ ਮੈਂ। ਤਾਂ ਮੈਂ ਉਹਨੂੰ ਪਤਾ ਕੀ ਕਿਹਾ, ਮੈਂ ਕਿਹਾ ਦੀਦੀ ਮੇਰੀ ਇੱਕੋ ਹੀ ਮਤਲਬ ਮੈਂ ਤੁਹਾਨੂੰ ਗੱਲ ਕਹਿਣੀ ਆ ਵੀ ਤੁਸੀਂ ਨਾ, ਮੈਂ ਕਿਹਾ, ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜ਼ਰੂਰ, ਮੈਂ ਕਿਹਾ, ਮੇਰੀ ਤੁਸੀਂ ਹੈਲਪ ਕਰਨੀ ਹੈ। ਤੇ ਬੁਣਤੀ ਦੇ ਤਾਂ ਕੋਈ ਗੱਲ ਨਹੀਂ, ਬੁਣਤੀ ਤਾਂ ਭਾਵੇਂ ਮੈਥੋਂ ਹੋਰ ਵੀ ਪੁੱਛ ਲਿਓ ਤੁਸੀਂ, ਮੈਂ ਦੱਸ ਦੂੰਗੀ। ਕਹਿੰਦੀ ਕੋਈ ਗੱਲ ਨਹੀਂ ਬਈ, ਜ਼ਰੂਰ ਤੁਹਾਡੀ ਵੀਡੀਓ ਵੇਖਿਆ ਕਰਾਂਗੇ ਅਸੀਂ, ਜ਼ਰੂਰ ਤੁਹਾਡੀ ਮਦਦ ਕਰਾਂਗੇ। ਤੇ ਮੈਂ ਉਹਨੂੰ ਐਂ ਵੀ ਕਿਹਾ, ਮੈਂ ਕਿਹਾ ਜੇ ਤੁਹਾਨੂੰ ਨਾ ਵੀ ਸਮਝ ਆਈ ਨਾ ਇਸ ਬੁਣਤੀ ਦੀ, ਮੈਨੂੰ ਤੁਸੀਂ ਦੁਬਾਰੇ ਕਾਲ ਕਰ ਲਿਓ, ਮੈਂ ਕਿਹਾ ਮੈਂ ਤੁਹਾਨੂੰ ਦੁਬਾਰੇ ਦੱਸ ਦੂੰਗੀ। ਤੇ ਬਾਈ ਉਹਨਾਂ ਨੇ ਬਣਾ ਲਈ ਹੋਣੀ ਬੁਣਤੀ ਬਈ ਉਹਨਾਂ ਨੇ। ਤੇ ਬਾਈ ਮੁੜ ਕੇ ਮੈਨੂੰ ਉਹ ਅੱਜ ਕਾਲ ਕਰਦੇ ਐ, ਕਿਉਂਕਿ ਉਹਨਾਂ ਨੂੰ ਬੁਣਤੀ ਆ ਗਈ ਜਦੋਂ ਮੈਂ ਸਾਰੀ ਦੱਸਤੀ ਵੀ ਆ ਇੱਥੋਂ ਕੁੰਡਾ ਐਂ ਬਣਦਾ, ਇੱਥੋਂ ਐਂ ਬਣਦਾ। ਜੇ ਤਾਂ ਉਹਨਾਂ ਨੂੰ ਨਾ ਸਮਝ ਆਈ ਹੁੰਦੀ ਫਿਰ ਤਾਂ ਦੁਬਾਰੇ ਕਾਲ ਕਰਦੇ, ਕਿਉਂ ਉਹਨਾਂ ਨੂੰ ਬਈ ਬੁਣਤੀ ਆ ਗਈ ਦੱਸੇ ਤੋਂ। ਤੇ ਅੱਜ ਕੱਲ੍ਹ ਮਤਲਬ ਦੀ ਦੁਨੀਆ ਬਈ, ਕੋਈ ਨਹੀਂ ਕਿਸੇ ਦਾ। ਤੇ ਮੈਨੂੰ ਬੜਾ ਹੀ ਮਨ 'ਚ ਐਂ ਹੋਇਆ, ਕਦੇ ਉਹਨਾਂ ਦਾ ਕਮੈਂਟ ਨਹੀਂ ਆਇਆ ਵੀ ਚਲੋ ਨਾ ਕਾਲ ਕੂਲ ਤਾਂ ਆਪਾਂ ਨਹੀਂ ਆਂਦੇ ਆਪਾਂ ਨੂੰ ਕਰਨ, ਤੇ ਕਾਲ ਤਾਂ ਅਗਲਾ ਉਹਦੀ ਕਰਦਾ ਜਦੋਂ ਅਗਲੇ ਨੂੰ ਲੋੜ ਹੋਵੇ, ਊਂ ਤਾਂ ਕਾਲ ਕੌਣ ਕਰਦਾ ਆਪਾਂ ਨੂੰ। ਜਾਂ ਜਿਹੜੇ ਕੋਈ ਭੈਣ ਭਰਾਵਾਂ ਨੂੰ ਮੋਹ ਅਧਿਕਾਰ ਹੈ ਭੈਣਾਂ ਨੂੰ, ਉਹ ਕਰਦੀਆਂ ਹੈ ਨਾ। ਤੇ ਉਹਨਾਂ ਦਾ ਨੰਬਰ ਤਾਂ ਮੇਰੇ ਕੋਲੇ ਆ ਗਿਆ ਸੀ ਦੇਖੋ ਬਈ, ਜਦੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ ਹੈ ਨਾ। ਤੇ ਇੱਕ ਦਿਨ ਮੈਂ ਦੁਬਾਰੇ ਉਹਨਾਂ ਨੂੰ ਕਾਲ ਕਰ ਲਈ, ਮੈਂ ਆਖਿਆ ਦੀਦੀ ਤੁਸੀਂ ਤੁਹਾਡਾ ਮੁੜ ਕੇ ਮੇਰੀ ਵੀਡੀਓ ਨੀਚੇ ਕਮੈਂਟ ਹੀ ਨਹੀਂ ਆਇਆ ਗਾ, ਤੇ ਮੈਂ ਕਿਹਾ ਤੁਸੀਂ ਬਣਾ ਲਈ ਬੁਣਤੀ? ਹਾਂ ਜੀ, ਬੁਣਤੀ ਤਾਂ ਮੈਨੂੰ ਆ ਗਈ, ਮੈਂ ਬਣਾ ਲਈ। ਤੇ ਮੈਂ ਕਿਹਾ ਕਦੇ ਕਮੈਂਟ ਤਾਂ ਕਰ ਦਿਆ ਕਰੋ। ਨਹੀਂ, ਕਮੈਂਟ ਤਾਂ ਮੈਨੂੰ ਕਰਨਾ ਨਹੀਂ ਆਉਂਦਾ। ਮੈਂ ਕਿਹਾ ਨਹੀਂ ਕਮੈਂਟ ਕਰਨਾ ਆਉਂਦਾ, ਚੱਲ ਕੋਈ ਇਮੋਜੀ ਵਗੈਰਾ ਹੀ ਭੇਜ ਦੇ। ਮੈਂ ਕਿਹਾ ਕਮੈਂਟ ਤਾਂ ਤੁਹਾਨੂੰ ਨਹੀਂ ਕਰਨਾ ਆਉਂਦਾ। ਕਹਿੰਦੀ ਪੁੱਛੂੰਗੀ ਬੇਟੇ ਨੂੰ ਵੀ ਕਿਵੇਂ ਇਮੋਜੀ ਭੇਜਾਂ। ਤੇ ਮੁੜ ਕੇ ਬਈ ਮੈਨੂੰ ਅੱਜ ਕਾਲ ਕੀਤੀ ਆ ਉਹਨਾਂ ਨੇ। ਤੇ ਇਹੋ ਜਿਹੀ ਦੁਨੀਆ ਬਈ ਅੱਜ ਕੱਲ੍ਹ, ਮਤਲਬ ਦੀ ਦੁਨੀਆ, ਕੋਈ ਨਹੀਂ ਕਿਸੇ ਦਾ। ਮੈਨੂੰ ਬਹੁਤ ਆਇਆ, ਮੈਂ ਕਿਹਾ ਦੇਖੋ ਮੈਂ ਮੱਥਾ ਮਾਰਿਆ, ਪਹਿਲਾਂ ਮੈਂ ਵੀਡੀਓ ਬਣਾਈ, ਫਿਰ ਮੈਂ ਭੇਜੀ। ਅੱਜ ਕੱਲ੍ਹ ਬਈ ਕੋਈ ਨਹੀਂ ਕਿਸੇ ਦਾ ਹੈ ਨਾ, ਮਤਲਬ ਦੀ ਦੁਨੀਆ ਸਾਰੀ। ਤਾਂ ਬਾਈ ਮੈਂ ਉਹਦੇ ਸੋਚ ਹੀ ਲਿਆ ਸੀ, ਮੈਂ ਕਿਹਾ ਜੇ ਹੁਣ ਮੈਨੂੰ ਕੋਈ ਹੋਰ ਵੀ ਐ ਕਾਲ ਕਰਕੇ ਕਹੂਗਾ ਨਾ ਵੀ ਸਾਨੂੰ ਤੂੰ ਆਹ ਬੁਣਤੀ ਦੱਸ ਦੇ, ਮੈਂ ਕਿਹਾ ਮੈਂ ਨਹੀਂ ਦੱਸਣੀ ਕਿਸੇ ਨੂੰ। ਅੱਜ ਕੱਲ੍ਹ ਬਈ ਦੁਨੀਆ ਇਹੋ ਜਿਹੀ ਹੈ ਨਾ। ਤੇ ਬਈ ਆਪਾਂ ਕੀ ਥੱਕਦੇ ਹਾਂ ਹੈ ਨਾ, ਜੇ ਆਪਾਂ ਕੋਈ ਵੀਡੀਓ ਦੇ ਨੀਚੇ ਕਮੈਂਟ ਕਰ ਦਿਆਂਗੇ ਜਾਂ ਆਪਾਂ ਦੇਖ ਲਾਂਗੇ ਬਈ ਅਗਲੇ ਦੀ ਹੈ ਉਹ ਹੋ ਜਾਂਦੀ ਹੈ ਨਾ, ਅਗਲੇ ਨੂੰ ਮਦਦ ਮਿਲ ਜਾਂਦੀ ਹੈ। ਪਰ ਅੱਜ ਕੱਲ੍ਹ ਬਈ ਕੋਈ ਨਹੀਂ ਸੋਚਦਾ, ਕੋਈ ਸੋਚਦਾ ਵਿੱਚ ਸੋਚਦੇ ਵੀ ਆ ਬਥੇਰੇ। ਇਹੋ ਜਿਹੀ ਦੁਨੀਆ ਬਈ। ਮੁੜ ਕੇ ਮੈਨੂੰ ਉਹਨੇ ਅੱਜ ਕਮੈਂਟ ਕੀਤਾ ਭੈਣ ਮੇਰੀ ਨੇ, ਵਿਚਾਰੀ ਨੇ।
ਆਪਾਂ ਜੀ ਇਹ ਹੁਣ ਬਣਾ ਰਹੇ ਹਾਂ ਗਲਮਾ, ਤੇ ਜਦੋਂ ਮੇਰਾ ਗਲਮਾ ਬਣ ਕੇ ਰੈਡੀ ਹੋ ਗਿਆ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ। ਕੁੰਡੇ ਬਹੁਤ ਹੋ ਗਏ ਬਾਈ, ਇਹ ਬੁਣਨੇ ਬਹੁਤ ਔਖੇ ਆ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਸਕੀਵੀ ਸਵੈਟਰ ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਨੰਬਰ ਜੀ ਮੇਰਾ ਸਕਰੀਨ 'ਤੇ ਹੀ ਹੁੰਦਾ। ਤੇ ਪਲੀਜ਼ ਬਾਈ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਹੈਲਪ ਕਰੀਏ, ਤਾਂ ਕਿ ਆਪਾਂ ਵੀ ਅੱਗੇ ਵਧ ਸਕੀਏ। ਹਜੇ ਤਾਂ ਬਹੁਤ ਕੁੰਡੇ ਪਈ ਆ ਬਈ ਬੁਣਨ ਵਾਲੇ। ਬੁਣਤੀ ਬਹੁਤ ਸੋਹਣੀ ਹੈ ਬਈ, ਤੇ ਸਕੀਵੀ ਬਹੁਤ ਸੋਹਣੀ ਬਣੂਗੀ, ਬਹੁਤ ਹੀ ਜ਼ਿਆਦਾ ਸੋਹਣੀ ਬਣੂ ਸਕੀਵੀ। ਦੁਬਾਰੇ ਵੀਡੀਓ ਬਣਾਈ ਹੈ। ਪਹਿਲਾਂ ਬਈ ਮੈਂ ਵੀਡੀਓ ਬਣਾਈ ਸੀ, ਉਹ ਮੇਰੀਆਂ ਸਿਲਾਈਆਂ ਨਹੀਂ ਇੰਨੀਆਂ ਵਿੱਚ ਆਈਆਂ, ਦੁਬਾਰੇ ਮੱਥਾ ਮਾਰ ਕੇ ਬਣਾਈ ਆ। ਪਹਿਲਾਂ ਮੈਂ ਜਦੋਂ ਕੁੰਡੇ ਸਿਲਾਈ 'ਤੇ ਚੜ੍ਹਾ ਰਹੀ ਸੀ ਧਾਗੇ ਵਾਲੇ, ਉਦੋਂ ਵੀਡੀਓ ਬਣਾਈ ਸੀ ਮੈਂ ਕਿਹਾ ਚੱਲ ਵਧੀਆ ਬਣੀ ਜਾਊਗੀ। ਉਹ ਵੀਡੀਓ ਬਈ ਮੇਰੀ ਬਣੀ ਨਹੀਂ। ਹੁਣ ਮੈਂ ਦੁਬਾਰੇ ਮੱਥਾ ਮਾਰਿਆ, ਦੁਬਾਰੇ ਵੀਡੀਓ ਬਣਾ ਰਹੀ ਹਾਂ, ਤੁਹਾਨੂੰ ਦਿਖਾ ਰਹੀ ਹਾਂ। ਚਲੋ ਮੈਂ ਕਿਸੇ ਦੀ ਹੈਲਪ ਹੋ ਜਾਂਦੀ, ਭੈਣ ਭਰਾ ਨੂੰ ਕਿਸੇ ਨੂੰ ਦੇਖ ਕੇ ਆ ਜਾਂਦਾ ਵੀ ਆਪਾਂ ਵੀ ਆਏ ਕੁੰਡੇ ਪਾ ਲਈਏ। ਆਪਾਂ ਤਾਂ ਕੀ ਥੱਕਦੇ ਆਂ ਬਈ, ਹਨਾ, ਆਪਾਂ ਤਾਂ ਚੜ੍ਹਾ ਹੀ ਲੈਣੇ ਆ ਕੁੰਡੇ ਸਿਲਾਈ 'ਤੇ, ਤੇ ਨਾਲ ਆਪਣੀ ਵੀਡੀਓ ਬਣੀ ਚੱਲੂਗੀ। ਚੱਲ ਕਿਸੇ ਭੈਣ ਭਰਾ ਦੀ ਹੈਲਪ ਹੋ ਜੂਗੀ ਬਈ, ਸਮਝ ਆ ਜਾਂਦੀ ਕਿਸੇ ਮੇਰੀ ਭੈਣ ਨੂੰ, ਮੇਰੇ ਵਰਗੀ ਨੂੰ। ਕੁੰਡੇ ਬਹੁਤ ਹੋ ਗਏ ਬਈ, 4 ਸਿਲਾਈਆਂ ਹੋ ਗਈਆਂ, ਥੋੜ੍ਹਾ ਜਿਹਾ ਔਖਾ ਹੋ ਰਿਹਾ।
ਆਪਾਂ ਜਰਾਬਾਂ ਵੀ ਬਣਾ ਕੇ ਦੇਣੀ ਹੈ ਦੀਦੀ ਦੀਆਂ, ਹਜੇ ਬਹੁਤ ਕੰਮ ਪਿਆ ਮੇਰੇ ਕੋਲੇ। ਅੱਜ ਇੱਕ ਹੋਰ ਦੀਦੀ ਦਾ ਕਮੈਂਟ ਆਇਆ ਸੀ, ਕਹਿੰਦੇ ਸੀ ਬਾਹਰ ਵਾਸਤੇ ਸਾਨੂੰ ਬਣਾ ਕੇ ਦਿਓ, ਬਾਹਰ ਭੇਜਣੀਆਂ ਸਵੈਟਰਾਂ ਕੋਟੀਆਂ। ਕਾਲ ਆਇਆ ਸੀ ਦੀਦੀ ਦਾ, ਮੈਂ ਕਿਹਾ ਕੋਈ ਗੱਲ ਨਹੀਂ ਦੀਦੀ ਬਣਾ ਦਾਂਗੇ, ਤੁਸੀਂ ਮੈਨੂੰ ਕਲਰ ਡਿਜ਼ਾਈਨ ਦੱਸ ਦਿਓ ਤੇ ਬਣਾ ਦਾਂਗੇ। ਮੈਂ ਠੀਕ ਹੈ ਜੀ, ਜਦੋਂ ਮੇਰਾ ਗਲਮਾ ਬਣ ਗਿਆ ਜੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਗੀ। ਆਹ ਬਣਾਈ ਜੀ ਆਪਾਂ ਅਗਲੀ ਸਾਈਡ, ਸੌਰੀ ਤਾਂ ਮੈਂ ਤੁਹਾਨੂੰ ਦਿਖਾਉਣੀ ਭੁੱਲ ਗਈ। ਆਹ ਅਗਲੀ ਸਾਈਡ ਬਣਾਈ ਹੈ, ਇੱਥੇ ਆਪਣੇ ਬਟਨ ਲੱਗ ਜਾਣਗੇ। ਇੱਥੇ ਜੀ ਆਪਣੇ ਬਟਨ ਲੱਗਣਗੇ। ਇਹ ਅਗਲੀ ਸਾਈਡ ਆਪਣੀ ਜਦੋਂ ਬਣ ਕੇ ਰੈਡੀ ਹੋ ਗਈ ਫੇਰ ਦਿਖਾਉਂ ਬਈ, ਵਧੀਆ ਦਿਸੂ। ਫੇਰ ਹੁਣ ਤਾਂ ਸਲਾਈਆਂ ਦਾ ਬਾਹਲਾ ਲਜਾ ਪੈ ਰਿਹਾ ਕੁੰਡੇ ਕੰਡਿਆਂ ਦਾ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਮੇਰੇ ਨਾਲ ਕੰਟੈਕਟ ਕਰੋ, ਕਾਲ ਕਰੋ ਜੀ, ਮੈਨੂੰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਜੇ ਪਸੰਦ ਆਈ ਤਾਂ ਜ਼ਰੂਰ ਲਾਈਕ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਓ ਜੀ। ਤੇ ਆਪਾਂ ਕਰਦੇ ਹਾਂ ਜੀ ਹੁਣ ਵੀਡੀਓ the and. ਤੇ ਹੁਣ ਤਾਂ ਜੀ ਆਪਣਾ ਹੱਥ ਹੀ ਲੰਘ ਗਿਆ ਤੇ ਪੂਛ ਜੀ ਰਹਿ ਗਈ ਅੜੀ। ਕੱਲ੍ਹ ਦੀ ਮੈਂ ਬਾਜੂ ਰੈਡੀ ਕਰਤੀ ਤੇ ਮੈਨੂੰ ਚਾਅ ਚੜ੍ਹਿਆ ਪਿਆ ਵੀ ਬਸ ਮੇਰੀ ਸਕੀਵੀ ਰੈਡੀ ਹੋ ਗਈ। ਹੁਣ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। Thank you ਬਾਈ ਮੇਰੇ ਨਾਲ ਜੁੜਨ ਲਈ। ਮੇਰੇ ਭੈਣ ਭਰਾਵਾਂ ਨੇ ਮੇਰੀ ਹੈਲਪ ਕਰ ਰਹੇ ਆ, ਲਾਈਵ ਵਾਲੇ ਵੀ ਮੇਰੇ ਭੈਣ ਭਰਾ ਮੇਰੀ ਬਹੁਤ ਹੈਲਪ ਕਰ ਰਹੇ ਆ। Thank you ਵੀਰੇ ਸਾਰੇ ਮੇਰੇ ਭੈਣ ਭਰਾਵਾਂ ਦਾ। ਗੋਲਾ ਇੰਨਾ ਹੀ ਰਹਿ ਗਿਆ ਬਈ, 5 ਗੋਲਿਆਂ ਚੋਂ 4-5 ਗੋਲੇ ਪੂਰੇ ਲੱਗ ਗਏ, ਘੱਟ ਗਏ ਸੀ ਮੈਂ ਹੋਰ ਮੰਗਾਈ ਹੈ। ਇੰਨਾ ਹੀ ਰਹਿ ਗਿਆ ਬਸ ਮੇਰਾ ਗਲਮਾ ਗਲਮਾ ਬਣੂਗਾ ਤੇ ਸਿਉਂਤੀ ਜਾਊਗੀ, ਕਿਉਂਕਿ ਸਿਉਣ ਵਾਸਤੇ ਤਾਂ ਹੈਗੇ ਧਾਗੇ ਪਾਸੇ ਆਪਾਂ ਇਹ ਕੱਢ ਲਾਂਗੇ। ਜਮਾਂ ਪੂਰੇ ਨੈੱਟ 5 ਗੋਲੇ ਲੱਗ ਗਏ ਬਈ। ਬਚਾ ਕੇ ਤਾਂ ਆਪਾਂ ਕਰਨਾ ਵੀ ਕੀ ਹੈ, ਕਿਹੜਾ ਕੋਈ ਕੰਮ ਆਉਂਦੀ ਹੈ। ਬਚੀ ਪਛਮ ਤਾਂ ਪਹਿਲਾਂ ਹੀ ਵਾਧੂ ਪਈ ਹੈ ਮੇਰੇ ਕੋਲੇ, ਪਰ ਮੈਂ ਇੱਥੇ ਸਾਡੇ ਬੇਬੇ ਆ ਉਹਨਾਂ ਨੂੰ ਦੇਤੀ ਸੀ, 2 ਕਿੱਲੋ ਪੱਛਮ ਹੋ ਗਈ ਸੀ ਬਚੀ, ਥੋੜ੍ਹੀ ਥੋੜ੍ਹੀ ਬਚੀ ਬਚੀ, ਤੇ ਉਹਨੇ ਨਿੱਕੇ ਨਿੱਕੇ ਬੱਚਿਆਂ ਦੀਆਂ ਸਵਾਟਰਾਂ ਬਣਾ ਬਣਾ ਕੇ ਵੇਚਤੀਆਂ। ਐਤਕੀ ਵੀ ਥੋੜ੍ਹੀ ਜਿਹੀ ਪਈ ਆ।
ਚਲੋ ਵਧੀਆ, ਬਚੀ ਨਹੀਂ, ਪੂਰੀ ਲੱਗ ਗਈ, ਕੀ ਕਰਨਾ ਬਚਾ ਕੇ ਮੈਂ। ਹੁਣ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਕੱਲ੍ਹ ਨੂੰ ਮਿਲਾਂਗੇ ਜੀ। ਓਕੇ, ਬਾਏ ਬਾਏ, ਟਾਟਾ, ਸਤਿ ਸ੍ਰੀ ਅਕਾਲ ਜੀ।